ਲਓ ਜੀ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ ਪ੍ਰਧਾਨਗੀ ਖਿਲਾਫ ਬਹੁਤ ਵੱਡਾ ਰੌਲਾ ਪੈ ਰਿਹਾ ਸੀ ਤੇ ਹੁਣ ਆ ਨਵੀਂ ਤੇ ਵੱਡੀ ਗੱਲ ਵਾਪਰੀ ਹੈ। ਪਹਿਲੀ ਵਾਰ ਅਕਾਲੀ ਦਲ ਦਾ ਪ੍ਰਧਾਨ ਇੱਕ ਐਸਸੀ ਭਾਈਚਾਰੇ ਦੇ, ਇੱਕ ਦਲਿਤ ਭਾਈਚਾਰੇ ਦੇ ਵਿਅਕਤੀ ਨੂੰ ਬਣਾਇਆ ਗਿਆ ਔਰ ਹੁਣ ਸੁਖਬੀਰ ਬਾਦਲ ਵੀ ਬਹੁਤ ਗੁੱਸੇ ਦੇ ਵਿੱਚ ਬੋਲਿਆ। ਸੁਖਬੀਰ ਬਾਦਲ ਨੇ ਬਹੁਤ ਵੱਡੇ ਦੋਸ਼ ਲਾਏ ਨੇ ਤੇ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣ ਕੇ ਗਿਆਨੀ ਹਰਪ੍ਰੀਤ ਸਿੰਘ, ਜਿਹੜੇ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਸੁਖਬੀਰ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਦਿਆਂ ਹੀ ਬਹੁਤ ਵੱਡੀ ਧਮਕੀ ਦਿੱਤੀ ਹੈ। ਤੇ ਫਿਰ ਅੱਗੋਂ ਸੁਖਬੀਰ ਬਾਦਲ ਨੇ ਗਿਆਨੀ ਹਰਪ੍ਰੀਤ ਹੋਰਾਂ ਦੇ ਉੱਪਰ ਬਹੁਤ ਵੱਡੇ ਦੋਸ਼ ਲਾ ਦਿੱਤੇ ਨੇ, ਐਸੇ ਦੋਸ਼ ਲਾਏ ਨੇ ਜਿਹੜੇ ਬੇਹੱਦ ਵੱਡੇ ਨੇ। ਤੇ ਉਧਰ ਇਹਨਾਂ ਦੋਵਾਂ ਨੂੰ ਇਸ ਤਰ੍ਹਾਂ ਉਲਝੇ ਲੜਦੇ ਵੇਖ ਕੇ ਭਗਵੰਤ ਮਾਨ ਨੇ ਬਹੁਤ ਕਰਾਰੀ ਚੋਟ ਕੀਤੀ ਹੈ, ਜਿਹਨੂੰ ਸੁਣ ਕੇ ਆਮ ਬੰਦੇ ਦਾ ਹਾਸਾ ਵੀ ਨਿਕਲ ਜਾਂਦਾ ਹੈ। ਹੋਇਆ ਕੀ ਹੈ? ਦੇਖੋ ਜੀ, ਅਕਾਲੀ ਦਲ ਦੇ ਵਿੱਚ ਪਿਛਲੇ ਲੰਬੇ ਟਾਈਮ ਤੋਂ ਵੱਡਾ ਪਟਾਕਾ ਪਿਆ ਹੋਇਆ, ਅਕਾਲੀ ਦਲ ਦੁਫਾੜ ਹੋਇਆ। ਮੁੱਦਾ ਇਹ ਹੈ ਕਿ ਅਕਾਲੀ ਦਲ ਦੇ ਕਾਫੀ ਸਾਰੇ ਲੀਡਰ ਇਹ ਕਹਿੰਦੇ ਆ ਰਹੇ ਆ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕਰੋ, ਇਹ ਪ੍ਰਧਾਨਗੀ ਤੇ ਅਗਵਾਈ ਦੇ ਕਾਬਲ ਨਹੀਂ ਹੈਗਾ, ਕਿਸੇ ਹੋਰ ਨੂੰ ਬਣਾਓ। ਪਰ ਕਈ ਅਕਾਲੀ ਦਲ ਦੇ ਆਗੂ ਜਿਹੜੇ ਉਹ ਸੁਖਬੀਰ ਬਾਦਲ ਦੇ ਨਾਲ ਡਟ ਕੇ ਖੜੇ ਨੇ। ਮਾਮਲਾ ਦੁਫਾੜ ਹੋ ਗਿਆ, ਅਕਾਲੀ ਦਲ ਪਾਟ ਗਿਆ। ਫਿਰ ਹੁਣ ਜਿਹੜਾ ਅਕਾਲੀ ਦਲ ਦੇ ਬਾਗੀ ਆਗੂ ਸੀ, ਉਹਨਾਂ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਰਹੇ ਆ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ। ਹੁਣ ਪਹਿਲਾਂ ਤਾਂ ਗਿਆਨੀ ਹਰਪ੍ਰੀਤ ਨੇ ਦੋ ਦਿਨ ਪਹਿਲਾਂ ਕਹਿ ਦਿੱਤਾ ਸੀ ਕਿ ਮੈਂ ਪ੍ਰਧਾਨ ਨਹੀਂ ਬਣਾਂਗਾ, ਪਰ ਫਿਰ ਉਹਨਾਂ ਨੂੰ ਮਨਾ ਲਿਆ ਗਿਆ ਤੇ ਅਕਾਲੀ ਦਲ ਦੀ ਪ੍ਰਧਾਨਗੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਬੂਲ ਲਈ। ਪਰ ਉਸ ਤੋਂ ਬਾਅਦ ਕੀ ਹੋਇਆ? ਪ੍ਰਧਾਨ ਬਣਦਿਆਂ ਸਾਰ ਗਿਆਨੀ ਹਰਪ੍ਰੀਤ ਹੋਰਾਂ ਨੇ ਬਹੁਤ ਵੱਡੀ ਧਮਕੀ ਸੁਖਬੀਰ ਬਾਦਲ ਨੂੰ ਦਿੱਤੀ, ਭਾਸ਼ਣ ਦਿੱਤਾ ਔਰ ਗਿਆਨੀ ਹਰਪ੍ਰੀਤ ਆਪਣੇ ਭਾਸ਼ਣ ਦੇ ਵਿੱਚ ਕਈ ਵੱਡੀਆਂ ਗੱਲਾਂ ਬੋਲੇ। ਪਹਿਲਾ ਉਹ ਕਹਿੰਦੇ, ਅਸੀਂ ਕੋਈ ਚੁੱਲ੍ਹੇ ਅੱਡ ਨਹੀਂ ਕੀਤੇ, ਇਹਨਾਂ ਨੇ ਚੁੱਲ੍ਹੇ ਅੱਡ ਕੀਤੇ ਨੇ ਤੇ ਇਹ ਆਪਦਾ ਚੁੱਲ੍ਹਾ ਲੈ ਕੇ ਇਹ ਭਗੌੜੇ ਭੱਜ ਗਏ। ਸੁਖਬੀਰ ਬਾਦਲ ਹੋਰਾਂ ਨੂੰ ਕਹਿ ਰਹੇ ਸੀ ਗਿਆਨੀ ਹਰਪ੍ਰੀਤ ਵੀ ਇਹ ਭਗੌੜੇ ਆਪਦਾ ਚੁੱਲ੍ਹਾ ਲੈ ਕੇ ਭੱਜ ਗਏ ਤੇ ਅੰਦਰੋਂ ਜਾ ਕੇ ਕੁੰਡੀ ਲਾ ਲਈ ਵੀ ਕਿਤੇ ਅਸੀਂ ਮਗਰ ਨਾ ਚਲੇ ਜਾਈਏ, ਕਿਉਂਕਿ ਉਹ ਸਾਨੂੰ ਨਾਲ ਨਹੀਂ ਲੈਣਾ ਚਾਹੁੰਦੇ।
ਤੇ ਫਿਰ ਉਹ ਕਹਿੰਦਾ ਵੀ ਆਖਰ ਨੂੰ ਚੁੱਲ੍ਹਾ ਇੱਕ ਕਰਨਾ ਪੈਣਾ, ਇੱਕੋ ਚੁੱਲ੍ਹੇ ਤੇ ਆਉਣਾ ਪੈਣਾ, ਜਿੰਨੀ ਛੇਤੀ ਆ ਜਾਓਗੇ ਚੰਗਾ। ਨਾਲੇ ਸੁਖਬੀਰ ਬਾਦਲ ਨੂੰ ਧਮਕੀ ਦਿੱਤੀ ਗਿਆਨੀ ਹਰਪ੍ਰੀਤ ਨੇ। ਉਹ ਕਹਿੰਦੇ ਸੁਖਬੀਰ ਬਾਦਲ ਤੇ ਉਹਦੇ ਨਾਲ ਦੇ ਇਹ ਸਾਡੇ ਤੇ ਝੂਠੇ ਦੋਸ਼ ਲਾ ਕੇ ਸਾਡੀ ਕਿਰਦਾਰ ਕੁਸ਼ੀ ਕਰ ਰਹੇ ਨੇ, ਇਹ ਕਿਰਦਾਰ ਕੁਸ਼ੀ ਬੰਦ ਕਰ ਦੇਣ, ਨਹੀਂ ਤਾਂ ਮੈਂ ਸੁਖਬੀਰ ਬਾਦਲ ਨੂੰ ਉਹਦੇ ਘਰ ਅੱਗੇ ਜਾ ਕੇ ਨੰਗਾ ਕਰ ਦੂੰਗਾ। ਔਰ ਇੱਥੋਂ ਤੱਕ ਗਿਆਨੀ ਹਰਪ੍ਰੀਤ ਨੇ ਕਿਹਾ ਕਿ ਮੈਂ ਇਹਦੇ ਸਾਰੇ ਰਾਜ ਖੋਲ ਦੂੰਗਾ, ਇਹਦੀਆਂ ਉਹ ਜਾਇਦਾਦਾਂ ਜਿਹੜੀਆਂ ਨਹੀਂ ਪਤਾ ਕਿਸੇ ਨੂੰ, ਉਹ ਸਾਰੀਆਂ ਮੈਂ ਲੋਕਾਂ ਨੂੰ ਦੱਸ ਦੂੰਗਾ। ਹੁਣ ਇੱਥੇ ਸਵਾਲ ਬਹੁਤ ਵੱਡਾ ਹੈ, ਪਰ ਅੱਗੋਂ ਫਿਰ ਸੁਖਬੀਰ ਬਾਦਲ ਨੇ ਵੀ ਮੋੜਵਾਂ ਜਵਾਬ ਦਿੱਤਾ ਗਿਆਨੀ ਹਰਪ੍ਰੀਤ ਨੂੰ। ਸੁਖਬੀਰ ਬਾਦਲ ਨੇ ਬਹੁਤ ਵੱਡਾ ਦੋਸ਼ ਲਾਤਾ। ਉਹ ਕਹਿੰਦਾ ਗਿਆਨੀ ਹਰਪ੍ਰੀਤ, ਸੁਰਜੀਤ ਸਿੰਘ ਰੱਖੜਾ ਤੇ ਚੰਦੂ ਮਾਜਰਾ, ਇਹ ਕਹਿੰਦਾ ਉਹ ਬੰਦੇ ਨੇ ਜਿਹੜੇ ਇੱਕ ਸਾਜ਼ਿਸ਼ ਕਰਕੇ ਸੈਂਟਰ ਦੇ ਨਾਲ ਰਲ ਚੁੱਕੇ ਨੇ ਔਰ ਪੰਜਾਬ ਦੇ ਵਿੱਚੋਂ ਅਕਾਲੀ ਦਲ ਨੂੰ ਖਤਮ ਕਰਕੇ ਤੇ ਸੈਂਟਰ ਵਾਲਿਆਂ ਨੂੰ ਇੱਥੇ ਕਾਬਜ਼ ਕਰਾਉਣਾ ਚਾਹੁੰਦੇ ਨੇ। ਤੇ ਸੁਖਬੀਰ ਬਾਦਲ ਨੇ ਇੱਕ ਬੜੀ ਵੱਡੀ ਗੱਲ ਕੀਤੀ। ਉਹ ਕਹਿੰਦਾ ਇਹਨਾਂ ਸਾਰਿਆਂ ਨੂੰ ਪਤਾ ਹੈ ਵੀ ਜਿੰਨਾ ਟਾਈਮ ਬਾਦਲ ਪਰਿਵਾਰ ਅਕਾਲੀ ਦਲ 'ਚ ਰਿਹਾ, ਓਨਾ ਟਾਈਮ ਅਕਾਲੀ ਦਲ ਦੇ ਉੱਪਰ ਉਹ ਸੈਂਟਰ ਵਾਲਿਆਂ ਦਾ ਕਬਜ਼ਾ ਨਹੀਂ ਹੋ ਸਕਦਾ। ਇਸ ਕਰਕੇ ਇਹ ਬਾਦਲ ਪਰਿਵਾਰ ਨੂੰ ਅਕਾਲੀ ਦਲ ਚੋਂ ਪਾਸੇ ਕਰਨਾ ਚਾਹੁੰਦੇ ਨੇ। ਹੁਣ ਇੱਥੇ ਦੋਵਾਂ ਧਿਰਾਂ ਤੇ ਕੁਝ ਵੱਡੇ ਸਵਾਲ ਨੇ। ਪਹਿਲਾ ਪਹਿਲਾ ਤਾਂ ਜਿਹੜਾ ਗਿਆਨੀ ਹਰਪ੍ਰੀਤ ਕਹਿੰਦੇ ਨੇ ਵੀ ਮੈਂ ਸੁਖਬੀਰ ਬਾਦਲ ਦੇ ਰਾਜ ਖੋਲ ਦੂੰਗਾ, ਮੈਂ ਇਹਨੂੰ ਨੰਗਾ ਕਰ ਦੂੰਗਾ, ਮੈਂ ਇਹਦੀਆਂ ਆਹ ਗੱਲਾਂ ਦੱਸ ਦੂੰਗਾ, ਉਹ ਦੱਸ ਦੂੰਗਾ ਜੇ ਇਹਨੇ ਐਂ ਕੀਤਾ। ਕੀ ਗੱਲ ਗਿਆਨੀ ਹਰਪ੍ਰੀਤ ਜੀ ਲੁਕਾਉਣਾ ਕਿਉਂ ਚਾਹੁੰਦੇ ਨੇ ਉਹਨਾਂ ਦੇ ਉਹ ਉਹ ਗਲਤ ਗੱਲਾਂ? ਜੇਕਰ ਸੁਖਬੀਰ ਬਾਦਲ ਤੇ ਉਹਨਾਂ ਦੇ ਪਰਿਵਾਰ ਦੀਆਂ ਕੋਈ ਗੈਰ ਕਾਨੂੰਨੀ ਜਾਂ ਕੋਈ ਗਲਤ ਗੱਲਾਂ ਹੈਗੀਆਂ ਨੇ, ਤਾਂ ਫਿਰ ਗਿਆਨੀ ਹਰਪ੍ਰੀਤ ਉਹਨਾਂ ਨੂੰ ਲੁਕੋਈ ਕਿਉਂ ਬੈਠੇ ਅੱਜ ਤੱਕ ਤੇ ਅੱਗੇ ਕਿਉਂ ਲੁਕਾਉਣਾ ਚਾਹੁੰਦੇ ਨੇ? ਜੇ ਤਾਂ ਗਿਆਨੀ ਹਰਪ੍ਰੀਤ ਕੋਲ ਹੈਗੀਆਂ ਨੇ ਤਾਂ ਉਹਨਾਂ ਨੂੰ ਸ਼ਰੇਆਮ ਦੱਸਣੀਆਂ ਚਾਹੀਦੀਆਂ ਨੇ ਕਿ ਐਂ ਚਾਹੁੰਦੇ ਨੇ ਵੀ ਤੁਸੀਂ ਸਾਡੀ ਕਿਰਦਾਰ ਕੁਸ਼ੀ ਨਾ ਕਰੋ, ਤੁਸੀਂ ਸਾਨੂੰ ਕੁਛ ਨਾ ਕਹੋ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ। ਜੇ ਤਾਂ ਆਹ ਨੀਤੀ ਹੈ ਫਿਰ ਤਾਂ ਇਹ ਗਲਤ ਹੈ। ਦੂਜਾ, ਸੁਖਬੀਰ ਬਾਦਲ ਬੜੀ ਹਾਸੋਹੀਣੀ ਗੱਲ ਕਰ ਰਹੇ ਨੇ, ਸੁਣ ਕੇ ਤੁਹਾਨੂੰ ਵੀ ਹਾਸਾ ਹੀ ਆਉਣਾ ਹੈ। ਜਿਹੜੀ ਉਹਨੇ ਗੱਲ ਆਖੀ ਹੈ ਬਈ ਜੇਕਰ ਬਾਦਲ ਪਰਿਵਾਰ ਅਕਾਲੀ ਦਲ ਚੋਂ ਪਾਸੇ ਹੋ ਗਿਆ ਤਾਂ ਫਿਰ ਪੰਜਾਬ ਤੇ ਸੈਂਟਰ ਦਾ ਬੱਲੇ ਆ ਬੱਲੇ। ਇਹਦਾ ਮਤਲਬ ਇਹ ਆ ਵੀ ਕੱਲਾ ਬਾਦਲ ਪਰਿਵਾਰ ਹੀ ਬਚਾਈ ਖੜਾ ਸਾਰਾ ਕੁਝ, ਅਕਾਲੀ ਦਲ ਨੂੰ ਵੀ, ਸਿੱਖ ਸਿਆਸਤ ਨੂੰ ਵੀ ਤੇ ਪੰਜਾਬ ਨੂੰ ਵੀ। ਵੀ ਜੇ ਇਹ ਸੁਖਬੀਰ ਬਾਦਲ, ਹੁਣ ਪ੍ਰਕਾਸ਼ ਸਿੰਘ ਬਾਦਲ ਤਾਂ ਰਹੇ ਨਹੀਂ, ਤੇ ਇਹਨਾਂ ਦਾ ਜਿਹੜਾ ਭਰਾ ਮਨਪ੍ਰੀਤ ਬਾਦਲ ਹੈ ਉਹ ਪਹਿਲਾਂ ਹੀ ਸੁੱਖ ਨਾਲ ਬੀਜੇਪੀ 'ਚ ਵੜ ਗਿਆ, ਰਹਿ ਗਿਆ ਇਕੱਲਾ ਸੁਖਬੀਰ ਬਾਦਲ।
ਅੱਛਾ, ਵੀ ਕੱਲਾ ਸੁਖਬੀਰ ਬਾਦਲ ਹੀ ਸਿੱਖਾਂ ਨੂੰ, ਅਕਾਲੀ ਦਲ ਨੂੰ ਤੇ ਪੰਜਾਬ ਨੂੰ ਬਚਾਈ ਖੜਾ ਹੈ। ਵਾਹ ਬਈ ਵਾਹ, ਸਿਰੇ ਦਾ ਚੁਟਕਲਾ ਨਾ ਇਹ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਮੈਨੂੰ ਇਹ ਚੁਟਕਲਾ ਹੀ ਲੱਗਦਾ। ਹੁਣ ਉਧਰ ਫਿਰ ਭਗਵੰਤ ਮਾਨ ਆ ਗਿਆ। ਹੁਣ ਉਹ ਕਹਿੰਦੇ ਨਾ ਬਿੱਲੀਆਂ 'ਚ ਬਾਂਦਰ, ਮਤਲਬ ਇਹਨਾਂ ਨੂੰ ਝਗੜਦਿਆਂ ਵੇਖ ਕੇ ਤੇ ਸੁਖਬੀਰ ਬਾਦਲ, ਜਿਹੜੇ ਭਗਵੰਤ ਮਾਨ ਸਾਹਿਬ ਨੇ, ਉਹਨਾਂ ਨੂੰ ਵੀ ਚੜ੍ਹ ਜੋਸ਼ ਗਿਆ ਤੇ ਉਹ ਕਹਿੰਦੇ ਵੀ ਸੁਖਬੀਰ ਬਾਦਲ ਕਹਿੰਦਾ ਹੈ ਸਾਰਾ ਕੁਝ ਪੰਜਾਬ 'ਚ ਸਾਡੀ ਸਰਕਾਰ ਵੇਲੇ ਬਣਿਆ। ਉਹ ਕਹਿੰਦੇ ਅਸੀਂ ਪੁੱਛਣਾ ਚਾਹੁੰਦੇ ਆ, ਜੇ ਸਾਰਾ ਕੁਝ ਪੰਜਾਬ 'ਚ ਤੁਹਾਡੀ ਸਰਕਾਰ ਵੇਲੇ ਬਣਿਆ, ਫਿਰ ਤੁਹਾਨੂੰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ? ਫਿਰ ਲੋਕਾਂ ਨੇ ਤੁਹਾਨੂੰ ਪਾਸੇ ਕਿਉਂ ਕਰਤਾ? ਭਗਵੰਤ ਮਾਨ ਕਹਿ ਰਿਹਾ ਇਹ ਗੱਲ। ਭਗਵੰਤ ਮਾਨ ਕਹਿੰਦਾ ਇਹਨਾਂ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਭਗਵੰਤ ਮਾਨ ਕਹਿੰਦਾ ਆਉਣ ਵਾਲੇ ਟਾਈਮ 'ਚ ਲੋਕ ਕਦੇ ਵੀ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਹੁਣ ਇੱਥੇ ਤੁਸੀਂ ਦੱਸਿਓ ਕੀ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਮੂੰਹ ਲਾਉਣਗੇ? ਲੈਂਡ ਪੂਲਿੰਗ ਪਾਲਿਸੀ ਲੈ ਕੇ ਆਏ ਤੇ ਹੁਣ ਯੂ ਟਰਨ ਮਾਰ ਕੇ ਪਾਲਿਸੀ ਵਾਪਸ ਲੈ ਲਈ ਭਗਵੰਤ ਮਾਨ ਸਾਹਿਬ ਹੋਰਾਂ ਨੇ ਅੱਜ। ਤੁਸੀਂ ਸੁਣ ਲਿਆ ਹੋਣਾ। ਅੱਛਾ, ਇਹ ਪਾਲਿਸੀ ਵਾਪਸ ਕਿਉਂ ਲਈ ਆ? ਹੁਣ ਭਗਵੰਤ ਮਾਨ ਸਰਕਾਰ, ਮੰਤਰੀ ਹਰਪਾਲ ਸਿੰਘ ਚੀਮਾ ਚੀਮਾ ਸਾਹਿਬ ਕਹਿ ਰਹੇ ਆ ਵੀ ਅਸੀਂ ਕਿਸਾਨਾਂ ਦੇ ਫਾਇਦੇ ਲਈ ਪਾਲਿਸੀ ਵਾਪਸ ਲਈ ਆ। ਵਾਹ ਬਈ ਵਾਹ, ਜਦੋਂ ਤੁਸੀਂ ਪਾਲਿਸੀ ਬਣਾਈ, ਲੈ ਕੇ ਆਏ, ਉਦੋਂ ਤੁਸੀਂ ਕਿਹਾ ਵੀ ਇਹ ਕਿਸਾਨਾਂ ਦੇ ਫਾਇਦੇ ਲਈ ਲੈ ਕੇ ਆਏ ਆ। ਜੇ ਹੁਣ ਤੁਹਾਨੂੰ ਰੱਦ ਕਰਨੀ ਪੈ ਗਈ ਆ, ਹੁਣ ਤੁਸੀਂ ਕਹਿ ਰਹੇ ਹੋ ਕਿਸਾਨਾਂ ਨੂੰ ਮੁੱਖ ਰੱਖ ਕੇ ਰੱਦ ਕਰ ਰਹੇ ਆ। ਮਤਲਬ ਦੋਨੇ ਪਾਸੇ ਲੱਡੂ ਨੇ, ਜਾਂ ਤਾਂ ਤੁਸੀਂ ਕਿਸਾਨਾਂ ਦੇ ਵਿਰੋਧ ਚ ਲੈ ਕੇ ਆਏ ਸੀ ਤੇ ਜਾਂ ਫਿਰ ਹੁਣ ਤੁਸੀਂ ਕਿਸਾਨਾਂ ਦੇ ਵਿਰੋਧ ਕਾਰਨ ਰੱਦ ਕਰ ਰਹੇ ਹੋ। ਤੁਸੀਂ ਪੰਜਾਬ ਦੇ ਲੋਕਾਂ ਨੂੰ ਇੰਨੇ ਕਮਲੇ ਨਾ ਸਮਝੋ। ਔਰ ਹੁਣ ਭਗਵੰਤ ਮਾਨ ਸਰਕਾਰ ਦਾ ਪੰਜਾਬ 'ਚ ਕਾਫੀ ਵੱਡਾ ਨੁਕਸਾਨ ਜਿਹੜਾ ਹੋ ਗਿਆ, ਭਾਵੇਂ ਪਾਲਿਸੀ ਹੁਣ ਵਾਪਸ ਲੈ ਗਏ ਨੇ, ਕਿਉਂਕਿ ਮਾਮਲਾ ਹਾਈ ਕੋਰਟ ਚਲਾ ਗਿਆ ਸੀ। ਹਾਈ ਕੋਰਟ ਨੇ ਚਾਰ ਹਫ਼ਤਿਆਂ ਲਈ ਇਸ ਪਾਲਿਸੀ ਤੇ ਰੋਕ ਲਾ ਦਿੱਤੀ ਸੀ ਤੇ ਹੁਣ ਕਸੂਤਾ ਕੰਮ ਬਣ ਗਿਆ ਸੀ। ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ, ਸਭ ਨੂੰ ਪਤਾ ਲੱਗ ਗਿਆ ਸੀ ਵੀ ਫੱਟੀ ਸਾਡੀ ਪੰਜਾਬ 'ਚ ਪੋਚੀ ਜਾਣੀ ਹੈ। ਹੁਣ ਵੇਖਣਾ ਇਹ ਵੀ ਹੋਏਗਾ ਵੀ ਅਕਾਲੀ ਦਲ ਬਣ ਗਏ ਦੋ, ਵੈਸੇ ਅਕਾਲੀ ਦਲ ਬਣ ਗਏ ਚਾਰ ਪੰਜ। ਕਿਹੜੇ ਕਿਹੜੇ? ਇੱਕ ਅਕਾਲੀ ਦਲ ਬਾਦਲਾਂ ਵਾਲਾ, ਇੱਕ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਮਾਨ ਵਾਲਾ, ਇੱਕ ਅਕਾਲੀ ਦਲ ਅੰਮ੍ਰਿਤਪਾਲ ਹੋਰਾਂ ਨੇ ਬਣਾਇਆ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਇੱਕ ਅਕਾਲੀ ਦਲ ਦਾ ਪ੍ਰਧਾਨ ਬਣਾਤਾ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ। ਕਿੰਨੇ ਹੋ ਗਏ ਅਕਾਲੀ ਦਲ? ਹੁਣ ਇਹਨਾਂ ਚੋਂ ਅਸਲੀ ਅਕਾਲੀ ਦਲ ਕਿਹੜਾ, ਸਹੀ ਅਕਾਲੀ ਦਲ ਕਿਹੜਾ, ਇਹ ਬਈ ਚੋਣ ਕਰਨੀ ਲੋਕਾਂ ਨੇ। ਤੇ ਲੋਕ ਕਿਵੇਂ ਕਰਨਗੇ? ਮੈਂ ਤੁਹਾਡੇ ਤੋਂ ਪੁੱਛਦਾ ਕਿ ਬਾਦਲਾਂ ਦਾ ਅਕਾਲੀ ਦਲ ਸਹੀ ਅਕਾਲੀ ਦਲ ਹੈ?
ਕੀ ਸਿਮਰਨਜੀਤ ਸਿੰਘ ਮਾਨ ਵਾਲਾ ਅਕਾਲੀ ਦਲ ਸਹੀ ਅਕਾਲੀ ਦਲ ਹੈ? ਕੀ ਡਿਬਰੂਗੜ੍ਹ ਜੇਲ੍ਹ 'ਚ ਜਿਹੜੇ ਬੰਦ ਕੀਤੇ ਹੋਏ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਤੇ ਬਹੁਤ ਤਰ੍ਹਾਂ ਦੇ ਇਲਜ਼ਾਮ ਬਾਅਦ ਚ ਲਾਏ ਗਏ, ਕੀ ਉਹਨਾਂ ਦਾ ਅਕਾਲੀ ਦਲ ਸਹੀ ਅਕਾਲੀ ਦਲ ਹੈ ਜਾਂ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ ਜਿਹੜਾ ਅਕਾਲੀ ਦਲ ਹੁਣ ਬਣਾਇਆ ਗਿਆ ਹੈ, ਕੀ ਇਹ ਸਹੀ ਅਕਾਲੀ ਦਲ ਹੈ? ਤੁਹਾਨੂੰ ਕੀ ਲੱਗਦਾ ਹੈ? ਮੇਰੇ ਤੋਂ ਪੁੱਛਣਾ, ਮੈਂ ਤੇ ਕਹੂੰਗਾ ਭਰਾਓ, ਜੇਕਰ ਸਿੱਖੀ ਕਦਰਾਂ ਕੀਮਤਾਂ ਦੇ ਮੁਤਾਬਕ ਵੇਖੀਏ, ਸਿੱਖ ਸਿਧਾਂਤ, ਸਿੱਖ ਸੋਚ ਦੇ ਮੁਤਾਬਕ ਵੇਖੀਏ, ਤਾਂ ਖਰਾ ਕੋਈ ਵੀ ਉਤਰਦਾ ਸੌ ਪਰਸੈਂਟ ਨਜ਼ਰ ਨਹੀਂ ਆਉਂਦਾ। ਸਾਰਿਆਂ 'ਚ ਆਪੋ ਧਾਪੀ, ਅਹੁਦਿਆਂ ਦੀ ਭੁੱਖ, ਅਹੁਦਿਆਂ ਦਾ ਲਾਲਚ, ਇਹ ਚੀਜ਼ਾਂ ਨਜ਼ਰ ਆਉਂਦੀਆਂ ਨੇ। ਪਰ ਇੱਥੇ ਇਹ ਜ਼ਰੂਰੀ ਹੈ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ, ਪਰ ਖੇਤਰੀ ਪਾਰਟੀ ਉਹ ਹੋਣੀ ਚਾਹੀਦੀ ਹੈ ਜਿਹੜੇ ਪੰਜਾਬ ਖੇਤਰ ਦੇ ਹੱਕਾਂ ਲਈ, ਹਿੱਤਾਂ ਲਈ ਮਿਰ ਮਰ ਮਿਟਣ ਤੱਕ ਦੀ ਸਮਰੱਥਾ ਰੱਖਦੀ ਹੋਵੇ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕੀਮਤੀ ਵਿਚਾਰ ਆਪਣਾ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ ਪਿਆਰਿਓ।